आपकी क्या है यहां पे एस एस सी यहाँ पे तो जैसे कि ग्रेड को आग लगी हुई है कैसे आग लगी और इस समय क्या स्थिति है इसका बुश डैमेज हो गया था उसके बाद फायर कंट्रोल नहीं उसके कारण आग लगी इसको ट्रांसफार्मर को अभी कंट्रोल कर रही हैं, फायर ब्रिगेड की गड्डियाँ सारियाँ बुला रखी है वो कंट्रोल कर रही है आग को तो कितना नुकसान होने की संभावना है यहाँ पर वो दूसरी टीम आएगी वो एनालाइज करेगी नुकसान कितना तो लाइट का इफेक्ट कितने कितने टाइम तक रहेगा मोगा का ही रहेगा फिलहाल तो फिलहाल हमने सारी बंद रख रही है क्योंकि फायर वगैरह की गाड़ियाँ आ जा रही हैं जैसे ही हमारी आग बुझती है फिर रिस्टोर कर देंगे जितनी मैक्सिमम कारण क्या हुआ था? ये बुश डैमेज हुआ था उसके कारण हुआ है पहले नहीं पता लगा नहीं वो डैमेज ऐसे ही होता है वो पता नहीं लगता चलते है सिस्टम में ऐसे भी पहले तो इतनी भयंकर आ तो आग इसके ऊपर काबू क्यों नहीं पाया जाता। फायर ब्रिगेड की आ रही है, है की आ तो वो काबू पाने के लिए फायर ब्रिगेड की ही आती हैं ना वो आ रही हैं इनके पास गाड़ियाँ भी दो थी दो इनकी खराब है गाड़ियाँ इन्होंने बाघा पुराना या नयाल सिंह वाला आस से बस के एरिए से मंगाई है गाड़ियाँ जैसे ही आ रही इस पर कैसे कौन सी चीज होगी जिससे काबू पाया जाए ये फॉर्म जो फायर ब्रिगेड की गाड़ियाँ छिड़कती हैं फॉर्म से ऑयल की आग पे काबू पाया जाता है हाँ हाँ बिल्कुल ਸਰ ਪਾਵਰ ਗੇਨ ਦੇ ਵਿੱਚ ਅੱਗ ਲੱਗੀ ਹੈ ਜੀ ਇਹ ਬਹੁਤ ਪਿਆਰਾਂ ਤੇ ਕੀ ਬਾਗਰਾ ਤੇ ਨਾ ਜੀ ਥਾਣਾ ਛੜਕ ਦੇ ਏਰੀਏ ਦੇ ਅੰਦਰ ਪਿੰਡ ਸਿੰਘਾਲੇ ਦੇ ਵਿੱਚ ਇੱਕ ਬਿਜਲੀ ਗ੍ਰਿਡ ਪੈਂਦਾ ਹੈ ਛੋਟੇ ਬਿਜਲੀ ਗ੍ਰਿਡ ਦੇ ਵਿੱਚ ਜਿਹੜੀ ਹੈਗੀ ਆ ਉਹ ਇੱਕ ਟਰਾਂਸਫਾਰਮਰ ਨੂੰ ਅੱਗ ਲੱਗੀ ਹੋਈ ਹੈ ਤੇ ਕਾਫੀ ਗੱਡੀਆਂ ਅਸੀਂ ਫਾਇਰ ਬ੍ਰਿਗੇਡ ਦੀਆਂ ਮੰਗਵਾ ਲਈਆਂ ਮੋਗੇ ਦੀਆਂ ਪਹਿਲਾਂ ਹੀ ਆ ਗਈਆਂ ਬਾਗਾ ਪੁਰਾਣਾ ਮੋਗਾ ਜਗਰਾਉ ਬਠਿੰਡੇ ਤੱਕ ਦੀਆਂ ਅਸੀਂ ਕਾਲ ਕਰਤੀਆਂ ਗੱਡੀਆਂ ਤੇ ਹੁਣ ਕੀ ਸਥਿਤੀ ਜਿਹੜੀ ਅਸਲ ਹੈ ਸਥਿਤੀ ਅੱਗ ਲੱਗੀ ਹੋਈ ਹੈ ਇਹਦੀ ਕੰਟਰੋਲ ਕਰ ਰਹੇ ਆ ਠੀਕ ਆ ਕੋਈ ਨਹੀਂ ਜਿਆਦਾ ਭਿਆਨਕ ਵਾਲੀ ਗੱਲ ਵੀ ਨਹੀਂ ਜੰਨੀ ਖੈਗੀ ਅਧਿਕਾਰੀ ਦਾ ਕਹਾਂਗੇ ਵੀ ਬਲਾਸਟ ਹੋਣ ਦੇ ਚਾਂਸ ਲੱਗੇ ਜੀ ਹਾਂ ਵੇਖੋ ਇਲੈਕਟ੍ਰਿਸਿਟੀ ਦਾ ਮੈਟਰ ਹੈ ਇਹ ਬਿਜਲੀ ਬੰਦ ਹੋ ਚੁੱਕੀ ਹੈ ਬਲਾਸਟ ਤਾਂ ਕਿਸੇ ਵੇਲੇ ਵੀ ਹੋ ਸਕਦਾ ਪਰ ਸਾਡੀਆਂ ਕਾਫੀ ਗੱਡੀਆਂ ਐਮਬੂਲੈਂਸ ਦੀਆਂ ਜਿਹੜੀਆਂ ਅਸੀਂ 8-10 ਗੱਡੀਆਂ ਆ ਗਈਆਂ ਤੇ ਹੁਣੇ ਹੀ ਇਹ ਤੇ ਕੰਟਰੋਲ ਕਰ ਲਿਆ ਜਾ ਰਿਹਾ ਹੈ ਕਿਹੜਾ ਪਾਵਰ ਗੇਜ ਹੈ ਕਿਹੜਾ ਪਾਵਰ ਗੇਜ ਹੈ ਔਰ ਕੀ ਕੰਡੀਸ਼ਨ ਹੈ ਇਹ ਸਿੰਘਾ ਵਾਲਾ ਬਿਜਲੀ ਘਰ ਦੇ ਵਿੱਚ ਹੈ ਜੀ 220 ਕੇਵੀ ਦਾ ਹੈ ਜਿਹੜਾ ਇੱਥੇ ਟਰਸ ਬਾਰਮ 20 ਐਮਵੀ ਦਾ ਹੈ ਉਹਨੂੰ ਲੱਗੀ ਵੀ ਆ ਤੇ ਅੱਗ ਬਹੁਤ ਜ਼ਿਆਦਾ ਹੈ ਜੀ ਕੀ ਕਰਨ ਲੱਗੇ ਜੀ ਅੱਗ ਲੱਗੀ ਉਹ ਕੋਈ ਬ੍ਰੇਕ ਹੋਇਆ ਉਹਦੇ ਨਾਲ ਉਹਨਾਂ ਨੇ ਦੱਸਿਆ ਵੀ ਅੱਗ ਲੱਗੀ ਹੈ ਜੀ ਇਸ ਵੇਲੇ ਦੀ ਅਪਡੇਟ ਕੀ ਕੀ ਹੈ ਅੱਗ ਤਾਂ ਇਹ ਹਜੇ ਦਾ ਸਥਿਤੀ ਜੀ ਬਹੁਤ ਸੀਰੀਅਸ ਹੈ ਜੀ ਬਲਾਸਟ ਹੋਣ ਦਾ ਵੀ ਡਰਾ ਅੱਗ ਬਹੁਤ ਜ਼ਿਆਦਾ ਹੈ ਜੀ ਫਾਰਮ ਗੇਟ ਵੱਲੋਂ ਕੀ ਕੀਤਾ ਜਾ ਰਿਹਾ ਫਾਰਮ ਬਣਾਣਾ ਸਾਡੀਆਂ ਗੱਡੀਆਂ ਜਿਹੜੀਆਂ ਉਹ ਪਾਣੀ ਲਿਆ ਰਹੀਆਂ ਜੀ ਸਾਨੂੰ ਪ੍ਰੋਬਲਮ ਇਹ ਪ੍ਰੋਬਲਮ ਆ ਇਹ ਆ ਵੀ ਜਿਹੜੀ ਮੇਨ ਉਹਨਾਂ ਨੇ ਸਾਨੂੰ ਪਾਣੀ ਨਹੀਂ ਭਰਨ ਦਿੱਤਾ ਇੱਥੇ ਜਿਹੜੀ ਜਿਹੜੀ ਆ ਵੀ ਉਹਨਾਂ ਨੇ ਮੇਨ ਪਾਣੀ ਨਹੀਂ ਭਰਨ ਦਿੱਤਾ ਸਾਡੇ ਜਿਹੜਾ ਨਾਲ ਦੇ ਗ੍ਰੈਡ ਵਾਲੇ ਆ ਤੇ ਸਾਨੂੰ ਦਫ਼ਤਰ ਤੋਂ ਪਾਣੀ ਭਰ ਕੇ ਲਿਆਉਣਾ ਪੈਂਦਾ ਜੋ ਕਿ ਇੱਥੇ ਦੂਰ ਪੈਂਦਾ ਜੀ ਇੱਥੇ ਜਿਹੜਾ ਹੈਗਾ ਉਹਨਾਂ ਦਾ ਇੱਕ ਪੰਪ ਲੱਗਿਆ ਹੈਗਾ ਉੱਥੋਂ ਪਾਣੀ ਨਹੀਂ ਨਹੀਂ ਇਹਨਾਂ ਦੇ ਨਾਲ ਵਾਲਾ ਜਿਹੜਾ ਜੀ ਉਹਦੇ 'ਚ ਸੈਂਟਰ ਦਾ ਗ੍ਰੈਡਾ ਜਿਹੜਾ ਉਹ ਨਹੀਂ ਦੇ ਰਹੇ ਇੱਥੋਂ ਨਹੀਂ ਉਹਨਾਂ ਨੇ ਸਾਨੂੰ ਪਾਣੀ ਨਹੀਂ ਭਰਨ ਤੋਂ ਮਨਾ ਕਰਤਾ ਉਹ ਕਹਿੰਦੇ ਤੁਸੀਂ ਦਫ਼ਤਰ ਤੋਂ ਭਰ ਕੇ ਲਿਓ ਜਿਹੜੀ ਸਾਨੂੰ ਪ੍ਰੋਬਲਮ ਆ ਰਹੀ ਹੁਣ ਇੱਥੋਂ ਕਿੰਨੇ ਤਕਰੀਬਨ ਜੇ ਆਪਾਂ ਗੱਲ ਕਰੀਏ ਨਗਰ ਕੰਡਮ ਦਫ਼ਤਰ 8 8-9 ਕਿਲੋਮੀਟਰ ਹੈਗਾ ਤੇ ਫਿਰ ਕਿੰਨਾ ਕਿ ਚੱਕਰ ਦਾ ਟਾਈਮ ਲੇ ਥੋੜ ਇੱਕ ਵਾਰ ਤਾਂ ਜੀ 2-4 ਮਿੰਟਾਂ ਦੇ ਵਿੱਚ ਹੀ ਲਵਾਂਗੇ ਮੇਨ ਪ੍ਰੋਬਲਮ ਇਹ ਆ ਇਹ ਨਾਲ ਟ੍ਰੈਫਿਕ ਆ ਤੇ ਹੁਣ ਇਸ ਵੇਲੇ ਜੀ ਗਲਗਰੀ ਕਿੰਨੀਆਂ ਗੱਡੀਆਂ ਉੱਪਰ ਰੱਖ ਚਾਹ ਕਿੱਥੋਂ ਕਿੱਥੋਂ ਲਗਾਈਆਂ ਗੱਡੀਆਂ ਤਾਂ ਕਾਫੀ ਆ ਚੁੱਕੀਆਂ ਜੀ ਅਜੇ ਅਸੀਂ ਪਾਸੋਂ ਕੋਟਕਪੂਰਾ ਜਗਰਾਉਂ ਫਰੀਦਕੋਟ ਬਠਿੰਡਾ ਇਹ ਗੱਡੀਆਂ ਮਗਾਈਆਂ ਹੋਈਆਂ ਜੀ ਸਾਡੇ